ਮੇਰਾ ਨਾਮ ਮਨਜਿੰਦਰ ਸਿੰਘ, ਪਟਿਆਲਾ ਦਾ ਰਹਿਣ ਵਾਲਾ ਜੀ ਮੈਂ। ਪਿਛਲੇ 4-5 ਸਾਲਾਂ ਤੋਂ ਪਹਿਲਾਂ ਅਸੀਂ ਸਿੱਧੀ ਬਿਜਾਈ ਕਰ ਰਹੇ ਸੀ, ਪਰ ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਬਹੁਤ ਆਉਂਦੀਆਂ ਸੀ। ਨੰਬਰ 1, ਕੱਖਾਂ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਉਹ ਹਾਲ ਤੱਕ ਵੀ DRS 'ਚੋਂ ਗਈ ਨਹੀਂ ਹਾਲ ਤਾਈਂ। ਨੰਬਰ 2, ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਸੀ, ਪਰ ਪਿਛਲੇ ਸਾਲ savannah ਕੰਪਨੀ ਦੀ ਫੁੱਲ ਪੇਜ ਟੈਕਨੋਲੋਜੀ ਅਸੀਂ ਯੂਜ਼ ਕੀਤੀ ਸੀ, ਉਹਦੇ ਵਿੱਚ ਇਹ ਦੋਵੇਂ ਪ੍ਰੋਬਲਮ ਬਿਲਕੁਲ ਵੀ ਨਹੀਂ ਹੈਗੀਆਂ। ਇੱਕ ਤਾਂ ਜਰਮੀਨੇਸ਼ਨ ਦੀ, ਜਰਮੀਨੇਸ਼ਨ 99% ਆ ਇਹਨਾਂ ਦੀ। ਨੰਬਰ 2, ਕੱਖਾਂ ਦੀ 100% ਹੱਲ ਹੈ ਇਹ। ਸਿਰਫ savannah ਕੰਪਨੀ ਦੀ ਫੁੱਲ ਪੇਜ ਦਾ ਪੌਦਾ ਉਹੀ ਬਚੂਗਾ। ਹੋਰ ਜੇ ਆਪਾਂ ਖਰਚੇ ਦੀ ਗੱਲ ਕਰੀਏ, ਮਤਲਬ ਕਿ ਲੇਬਰ ਬਚ ਰਹਿੰਦੀ ਆ, ਜਿੰਨੀ ਆਪਾਂ ਲੇਬਰ 4000 ਦਿੰਦੇ ਆ ਉਹ ਬਚ ਰਹਿੰਦੀ ਆ। ਬਾਕੀ ਹੋਰ ਕੱਖ ਕੰਡਾ ਕੋਈ ਹੁੰਦਾ ਨਹੀਂ ਇਹਦੇ ਵਿੱਚ, ਉਹਦੇ ਵਾਸਤੇ ਦਿਹਾੜੀਏ ਨਹੀਂ ਅੱਡ ਲਾਉਣੇ ਪੈਂਦੇ ਆਪਾਂ ਨੂੰ, ਉਹ ਚੀਜ਼ ਦੀ ਬਚਤ ਹੋ ਜਾਂਦੀ ਆ।